ਸਾਡੀ ਜ਼ਿੰਦਗੀ 'ਚ Strees ਬੜਾ ਜ਼ਿਆਦਾ ਹੈ and we don't have anyone to share our problem.
ਹੂੰ
ਜਿਹੜੀ ਕੋਈ ਔਰਤ ਘਰੇ ਬੈਠੀ ਹੈ, ਉਹਨੂੰ ਵੀ Strees ਹੈ। ਅਸੀਂ ਨਾ ਸਭ ਤੋਂ ਵਧੀਆ ਗੱਲ ਇਹ ਕਰਦੇ ਹੁੰਦੇ ਆ, ਵੱਡੀ ਗੱਲ, ਕਿ ਜਿਹੜੀ ਜਨਾਨੀ ਘਰੇ ਬੈਠੀ ਹੈ ਨਾ, ਤੂੰ ਕੀ ਕੰਮ ਕੀਤਾ?
ਹੂੰ
ਸਾਰਾ ਦਿਨ ਵਿਹਲੀ ਬੈਠੀ ਹੈ, ਦੋ ਘਰ ਦੇ ਕੰਮ ਨਹੀਂ ਕਰਦੀ, ਤੈਨੂੰ ਕੀ ਕੰਮ ਹੈ ਘਰ ਦਾ? ਤੁਸੀਂ ਕਦੇ ਹਾਊਸ ਵਾਈਫ ਬਣ ਕੇ ਤਾਂ ਦੇਖੋ, ਸਵੇਰ ਤੋਂ ਲੈ ਕੇ ਸ਼ਾਮ ਤੱਕ ਉਹ ਕੀ ਕੁਛ ਕਰਦੀ ਹੈ, ਕਿਹੜਾ ਕੰਮ ਨਹੀਂ ਕਰਦੀ। ਤੁਹਾਡਾ ਧਿਆਨ, ਪੇਰੈਂਟਸ ਦਾ ਧਿਆਨ, ਬੱਚਿਆਂ ਦਾ ਧਿਆਨ, ਘਰ ਦਾ ਧਿਆਨ, ਕਿੰਨਾ ਕੁਛ ਉਹ ਵਿਚਾਰੀ ਘਰ ਦਾ ਕੰਮ ਕਰਦੀ ਹੈ।
ਹੂੰ।
ਸਿਰਫ ਇੱਕ ਜੌਬ ਨਹੀਂ ਕਰਦੀ ਜਾਂ ਚਾਰ ਪੈਸੇ ਨਹੀਂ ਕਮਾਉਂਦੀ, ਜਿਹਦੇ ਕਰਕੇ ਤੁਸੀਂ ਉਹਨੂੰ ਚਾਰ ਗੱਲਾਂ ਸੁਣਾ ਦਿੰਦੇ ਹੋ ਵੀ ਤੂੰ ਕੀ ਕਰਦੀ ਹੈ।
ਹਾਂ। ਹਾਂ
ਸੋ ਉਹ ਵਿਚਾਰੀ ਅਹ, ਆਪਣੇ ਦਿਲ ਦੇ ਅੰਦਰ ਹੀ ਬਹੁਤ ਗੱਲਾਂ, ਬੜੇ ਦਰਦ ਦਬਾ ਕੇ ਜਦੋਂ ਰੱਖਦੀ ਹੈ ਤੇ ਹੌਲੀ ਹੌਲੀ ਉਹ ਦਰਦ ਕਿਸੇ ਨਾ ਕਿਸੇ ਰੂਪ 'ਚ ਬਾਹਰ ਆਉਣੇ ਸ਼ੁਰੂ ਹੋ ਜਾਂਦੇ, ਜਿਹਨੂੰ ਅਸੀਂ ਅੱਜ ਦੀ ਡੇਟ 'ਚ ਫਾਈਬਰੋਮਾਇਲਜੀਆ ਵੀ ਕਹਿੰਦੇ ਆ।
ਹੂੰ ਹੂੰ।
ਸਾਡੀ ਬਿਨਾਂ ਕਿਸੇ ਗੱਲ ਤੋਂ ਬਾਡੀ 'ਚ ਬੜੀ ਜਗ੍ਹਾ ਦਰਦਾਂ ਹੋਣੀਆਂ ਸ਼ੁਰੂ ਹੋ ਜਾਂਦੀਆਂ।